ਜਿਸ ਤਰ੍ਹਾਂ ਦਾ ਅੱਜਕੱਲ੍ਹ ਆਪਣੇ ਮਾਹੌਲ ਚੱਲ ਰਿਹਾ ਹੈਗਾ ਵੀ ਸੀਨੀਅਰ ਅਫਸਰਸ ਵੱਲੋਂ, ਚੰਡੀਗੜ੍ਹ ਵੱਲੋਂ ਵੀ ਐਸਐਸਪੀ ਸਾਹਿਬ, ਮੈਡਮ ਸੌਮਿਆ ਮਿਸ਼ਰਾ ਆਈਪੀਐਸ ਜਿਹੜੇ ਹੈਗੇ ਆ, ਵੀ ਜਿਹੜੇ ਅਸੀਂ ਡਰੱਗਸ ਦੇ ਬਾਰੇ ਅਸੀਂ ਅੱਜਕੱਲ੍ਹ ਪੂਰਾ ਚੱਲ ਰਿਹਾ ਨਾਕੇ ਵਗੈਰਾ ਵੀ ਕਿਹੜੇ ਕਿਹੜੇ ਬੰਦੇ ਇਸ ਕੰਮ ਨੂੰ ਕਰ ਰਹੇ, ਤੇ ਸਪੈਸ਼ਲ ਨਾਕਾਬੰਦੀ ਅਸੀਂ ਕੀਤੀ ਸੀਗੀ। ਤੇ ਉਹਦੇ ਵਿੱਚ ਲੱਖੋ ਕੇ ਬਹਿਰਾਮ ਦੇ ਵਿੱਚ ਸਬ ਇੰਸਪੈਕਟਰ ਜਿਹੜੇ ਹੈਗੇ ਆ, ਕੁਲਵੰਤ ਸਿੰਘ, ਇਹ ਗਸ਼ਤ ਪਾਰਟੀ ਦੇ ਸੀਗੇ, ਇਹਨਾਂ ਨੂੰ ਇਨਫੋਰਮੇਸ਼ਨ ਮਿਲੀ ਸੀਗੀ। ਤੇ ਉੱਥੇ ਨਵਾਂ ਕਿਲਾ ਇੱਕ ਜਗ੍ਹਾ ਪੈਂਦੀ ਹੈਗੀ, ਉੱਥੇ ਬੰਦੇ ਨੂੰ ਇਹਨਾਂ ਨੇ ਆਉਂਦੇ ਹੋਏ ਦੇਖਿਆ ਮੋਟਰਸਾਈਕਲ ਤੇ, ਤੇ ਉਹ ਜਿਸ ਵੇਲੇ ਦੇਖਿਆ ਵੀ ਅੱਗੇ ਪੁਲਿਸ ਪਾਰਟੀ ਹੈਗੀ ਹੈ ਤੇ ਇੱਕਦਮ ਹੀ ਮੋੜਨ ਲੱਗ ਪਿਆ। ਉਹਦੇ ਮੋੜਦੇ ਮੋੜਦੇ ਤੇ ਉਹ ਸਕਿੱਟ ਕਰ ਗਿਆ। ਸਕਿੱਟ ਕਰਨ ਦੇ ਨਾਲ ਤੇ ਉਹਨੂੰ ਫਿਰ ਪੁਲਿਸ ਪਾਰਟੀ ਨੇ ਕਾਬੂ ਕਰਕੇ ਤੇ ਜਿਸ ਵੇਲੇ ਉਹਦੀ ਜਾਮਾ ਤਲਾਸ਼ੀ ਵਗੈਰਾ ਲਿੱਤੀ ਗਈ ਤੇ ਉਹ ਤੋਂ ਫਿਰ ਜਿਹੜੀ ਸੌ ਗ੍ਰਾਮ ਜਿਹੜੀ ਹੈਰੋਇਨ ਮਿਲੀ ਸੀਗੀ, ਉਹਨੂੰ ਅਰੈਸਟ ਵਗੈਰਾ ਕਰਕੇ ਤੇ ਉਸ ਤੋਂ ਬਾਅਦ ਅਗਲੀ ਜਿਹੜੀ ਪੁੱਛਗਿੱਛ ਦੇ ਵੀ ਦੋ ਬੰਦੇ ਦਾ ਹੋਰ ਨਾਮ ਦੱਸਦਾ ਹੈਗਾ। ਤੇ ਉਹਨਾਂ ਦੇ ਵਿੱਚ ਜਿਹੜਾ ਮੇਨ ਬੰਦਾ ਸੀ ਉਹ ਮੰਗਲ ਸਿੰਘ ਪੁੱਤਰ ਬਲਵੀਰ ਸਿੰਘ ਸੀਗਾ, ਤੇ ਜਿਹੜਾ ਉਹਦੇ ਨਾਲ ਬੰਦਾ ਹੈਗਾ ਤੇ ਉਹ ਗੁਰਦੀਪ ਸਿੰਘ, ਉਹਨੂੰ ਵੀ ਅਰੈਸਟ ਕਰ ਲਿਆ ਸੀ। ਤੇ ਮਾਘ ਸਿੰਘ ਹੈਗਾ ਬੰਦਾ, ਉਹਨੂੰ ਹਲੇ ਫਰਾਰ ਹੈਗਾ ਤੇ ਉਹ ਹੈਗਾ ਫਿਰੋਜ਼ਪੁਰ ਦਾ, ਤੇ ਉਹਨੂੰ ਵੀ ਜਲਦੀ ਜਲਦੀ ਗ੍ਰਿਫਤਾਰ ਕਰ ਲਾਂਗੇ।
ਸਰ, ਇਹ ਜਿਹੜੇ ਉੱਪਰ ਦੋਸ਼ੀ ਨੇ, ਇਹਨਾਂ ਦੇ ਰਿਮਾਂਡ ਵੀ ਕੋਈ ਮੰਗ ਕੀਤੀ?
ਇਹਨਾਂ ਦੇ ਦੋ ਦਿਨ ਦਾ ਸਾਨੂੰ ਰਿਮਾਂਡ ਮਿਲਿਆ ਹੈਗਾ ਤੇ ਰਿਮਾਂਡ ਤੋਂ ਬਾਅਦ ਜਿਹੜੀ ਹੋਰ ਇਹਦੀ ਇਨਵੈਸਟੀਗੇਸ਼ਨ ਹੈ ਵੀ ਕਿਹੜੇ ਕਿਹੜੇ ਬੰਦੇ ਨੂੰ ਕਿਹਨੂੰ ਕਿਹਨੂੰ ਇਹਨੇ ਦਿੱਤਾ ਹੈ ਤੇ ਕਿੱਥੋਂ ਲੈ ਕੇ ਆ ਰਿਹਾ ਹੈਗਾ, ਉਹ ਸਾਰੀ ਉਸ ਤੋਂ ਬਾਅਦ ਜਿਸ ਜਿਸ ਤਰ੍ਹਾਂ ਦੀ ਕੋਈ ਹੋਏਗੀ ਕਾਰਵਾਈ ਜਿਹੜੀ ਅੱਗੇ ਆਏਗੀ, ਉਹ ਤੁਹਾਨੂੰ ਅਸੀਂ ਸਾਰੇ ਮੈਂ ਪੂਰੀ ਬਰੀਫ ਕਰ ਦਾਂਗੇ ਫਿਰ ਜੀ।
ਇਹ ਕਿੱਥੋਂ ਦਾ ਰਹਿਣ ਵਾਲਾ ਸਰ ਇਹ ਬੰਦਾ?
ਇਹ ਹੈਗਾ ਫਿਰੋਜ਼ਪੁਰ ਦਾ, ਸਦਰ ਫਿਰੋਜ਼ਪੁਰ ਦੇ। ਤਿੰਨੋਂ ਬੰਦੇ ਜਿਹੜੇ ਹੈਗੇ ਸਦਰ ਫਿਰੋਜ਼ਪੁਰ ਦੇ ਹੈਗੇ ਜੀ।